C K boutique video ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਦੋ ਹਜ਼ਾਰ ਪੱਚੀ ਵਿੱਚ ਜਿਹੜੇ ਆਪਣੇ ਕੋਲ ਬੁਟੀਕ ਤੇ ਨਵੇਂ ਸੂਟ, ਨਵੇਂ ਕਲਰ, ਨਵੇਂ ਡਿਜ਼ਾਈਨ ਬਾਰੇ। ਇਸ ਤਰ੍ਹਾਂ ਹੁਣ ਆਪਣੇ ਕੋਲ ਜਿਵੇਂ ਆਹ ਸੂਟ ਆਇਆ ਵਾ, ਪਹਿਲਾਂ ਇਸ ਤਰ੍ਹਾਂ ਹੁੰਦਾ ਸੀਗਾ ਬਰੋਕਟ ਦਾ ਸੂਟ, ਹੁਣ ਬਰੋਕਟ ਨਹੀਂ ਹੈਗੇ, ਹੁਣ ਇਹਨੂੰ ਖੀਨ ਖਾਬ ਕੱਪੜਾ ਕਹਿ ਦਿੰਦੇ ਆ। ਬਰੋਕਟ ਨਾਲ ਇਹਦਾ ਅੰਤਰ ਇਹ ਆ ਕਿ ਇਹ ਥੋੜ੍ਹੀ ਜਿਹੀ ਮੁਲਾਇਮ ਆ। ਬਰੋਕਟ ਦਾ ਕੱਪੜਾ ਜਿਹੜਾ ਹੁੰਦਾ ਸੀ ਉਹ ਹਾਰਡ ਹੁੰਦਾ ਸੀ। ਜਿਵੇਂ ਆਹ ਹੁਣ ਘੇਰਾ ਦਿੱਤਾ ਹੋਇਆ ਉਹਨਾਂ ਨੇ, ਇਹ ਸਲਵਾਰ ਦਾ ਕੱਪੜਾ ਨਾਲ ਲਾ ਕੇ ਤੇ ਵਰਕ ਕੀਤਾ ਹੋਇਆ। ਇਹ ਆ ਗਿਆ ਬਾਜੂ ਦਾ, ਇਸ ਤਰ੍ਹਾਂ ਇੱਧਰ ਆ ਗਿਆ ਦੂਸਰੀ ਬਾਜੂ ਦਾ, ਨਾਲ ਕਮੀਜ਼ ਦੇ ਸਾਈਡ ਤੇ ਦਿੱਤੇ ਹੋਈਆਂ। ਇਹ ਨੈਕ ਦੀ ਕਢਾਈ ਕੀਤੀ ਹੋਈ ਹੈ, ਚੌਰਸ ਨੈਕ। ਅੱਗੇ ਵੈਸੇ ਗੋਲ ਹੁੰਦਾ ਸੀ ਜਾਂ ਪੰਜ ਪੱਤਰੀ ਸ਼ੇਪ ਹੁੰਦਾ ਸੀ, ਇਹ ਚੌਰਸ ਨੈਕ ਦਾ ਕਢਾਈ ਕੀਤੀ ਹੋਈ ਉਹਨਾਂ ਨੇ। ਤੇ ਪਿੱਛੇ ਵਾਲਾ ਪੱਲਾ ਇਸ ਤਰ੍ਹਾਂ ਪ੍ਰਿੰਟਡ ਆ। ਤੇ ਇਹਦੇ ਨਾਲ ਹੈਗੀ ਆਪਣੀ ਆ ਸਲਵਾਰ ਕਰੇਪ ਦੀ, ਇਹਦੇ ਤੇ ਵੀ ਇਸ ਤਰੀਕੇ ਵਰਕ ਕੀਤਾ ਹੋਇਆ ਮੂਹਰੀ ਤੇ। ਇਹ ਆਉਣਾ ਸਲਵਾਰ ਦੇ ਦੋਨਾਂ ਪੱਲਿਆਂ ਤੇ। ਘੇਰੇ ਦਾ ਵੀ ਜਿਵੇਂ ਕਾਣ ਆ ਕੱਪੜੇ ਵਿੱਚ, ਵਰਕ ਵੀ ਟੇਢਾ ਹੋ ਸਕਦਾ। ਇਹਨੂੰ ਵੀ ਆਪਾਂ ਪ੍ਰੋਪਰ ਇੱਦਾਂ ਜਿਸ ਤਰ੍ਹਾਂ ਵਰਕ ਆ, ਵਰਕ ਦੇ ਨਾਲ ਵਰਕ ਮਿਲਾ ਕੇ ਨੀਚੇ ਵਾਲੀਆਂ ਦੋਨੇ ਲਸਰਾਂ ਜਿਹੜੀਆਂ ਸਿੱਧੀਆਂ ਨੇ ਇਸ ਤਰੀਕੇ ਕਰਕੇ ਸੂਈ ਲਗਾ ਲਵਾਂਗੇ। ਸੂਈ ਲਗਾਉਣ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਜੀ ਪ੍ਰੈਸ ਨਾਲ ਭਾਣ ਵੀ ਪਾ ਲੈਂਦੇ ਹਾਂ। ਭਾਣ ਪਾਉਣ ਨਾਲ ਕੱਪੜਾ ਜਿਹੜਾ ਵਾ ਖਿਸਕਦਾ ਨਹੀਂ, ਨਾਲੇ ਜਿਹੜੇ ਕੱਪੜੇ ਦੇ ਵਲ ਨੇ ਉਹ ਪ੍ਰੋਪਰ ਨਿਕਲ ਜਾਂਦੇ ਨੇ। ਜਦੋਂ ਵੀ ਪ੍ਰੈਸ ਮਾਰਨੀ ਆਪਾਂ ਕੱਪੜੇ ਪੁੱਠੇ ਤੇ ਮਾਰਨੀ ਹੈ, ਸਿੱਧੇ ਤੇ ਨਹੀਂ ਮਾਰਨੀ ਹੈਗੀ ਵਰਕ ਵਾਲੇ ਸੂਟ ਤੇ। ਹੁਣ ਆਪਾਂ ਜਦੋਂ ਲੰਬਾਈ ਲਾਉਣੀ ਹੈ, ਘੇਰਾ ਲਾਉਣਾ, ਸਭ ਤੋਂ ਪਹਿਲਾਂ ਆਪਾਂ ਘੇਰੇ ਨਿਸ਼ਾਨ ਦੱਸਦੇ ਹਾਂ। ਇਹ ਪੈ ਗਈ ਤਿਆਰ ਉਹਨਾਂ ਦੀ ਤੇਈ, ਤੇਈ ਦੇ ਵਿੱਚ ਚਾਰ ਪਲੱਸ ਕਰਕੇ ਆਪਾਂ ਸਤਾਈ ਹੋ ਗਿਆ, ਸਤਾਈ ਦਾ ਹਾਫ ਆ ਗਿਆ ਸਾਢੇ ਤੇਰਾਂ। ਇਹ ਘੇਰਾ ਪੂਰਾ ਹੀ ਆ ਗਿਆ ਵਾ। ਜੇ ਇਸ ਤੋਂ ਵੱਧ ਰੱਖਣਾ ਹੁੰਦਾ, ਜੇ ਕਿਸੇ ਦੀ ਛੱਬੀ ਸਤਾਈ ਹਿੱਪ ਬਣਾਉਣੀ ਹੁੰਦੀ ਕਿ ਫਿਰ ਉਹਨਾਂ ਦੇ ਇਹ ਸੂਟ ਨਹੀਂ ਬਣਨਾ ਸੀਗਾ। ਇਸ ਤਰੀਕੇ ਆਪਾਂ ਘੇਰਾ ਲਾਉਣਾ ਇਸ ਹਿਸਾਬ ਨਾਲ। ਕੱਟਣ ਤੋਂ ਪਹਿਲਾਂ ਹਿੱਪ ਲੰਬਾਈ ਚੈੱਕ ਕਰਨਾ ਜ਼ਰੂਰੀ ਹੈ ਫੈਂਸੀ ਸੂਟ ਦਾ, ਕਿ ਜੇ ਆਪਾਂ ਕੱਟ ਲਿਆ ਹਾਫ ਫਿਰ ਸੂਟ ਚੇਂਜ ਵੀ ਨਹੀਂ ਹੁੰਦਾ ਤੇ ਸੂਟ ਬਣਦਾ ਨਹੀਂ। ਫਿਰ ਆਣ ਬੁਟੀਕ ਵਾਲਿਆਂ 'ਤੇ ਗੱਲ ਆ ਜਾਂਦੀ ਹੈ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੇਖਿਆ। ਲੰਬਾਈ ਹੁਣ ਉਹਨਾਂ ਦੀ ਥੋੜ੍ਹੀ ਜਿਹੀ ਲੰਬਾਈ 'ਚ ਵੱਧ ਆ, ਇੰਨੀ ਹੁਣ ਆਪਾਂ ਇੰਨਾ ਹੀ ਵਰਕ ਕੀਤਾ, ਇਸ ਤੋਂ ਘੱਟ ਰੱਖ ਨਹੀਂ ਸਕਦੇ। ਨੈਕ ਹੁਣ ਆਪਾਂ ਦੇਖਣਾ ਜਿੰਨਾ ਨੈਕ ਤਿਆਰ ਆ ਕਿੰਨਾ ਆਪਾਂ ਰੱਖਣਾ ਵਾ। ਨੈਕ ਤਿਆਰ ਆਪਾਂ ਕਰਨਾ ਹੈ ਸੱਤ ਇੰਚ, ਆਹ ਸੱਤ ਆ ਗਿਆ ਤੇ ਇਹ ਉੱਪਰੋਂ ਅੱਧਾ ਇੰਚ ਸਿਲਾਈ ਜੋਗਾ ਆ ਗਿਆ। ਨਾਲੇ ਤੇ ਇੱਥੋਂ ਨੈਕ ਜਿਹੜਾ ਇੱਕ ਬਰੋਬਰ ਆ ਗਿਆ, ਜੋ ਵਾਧਾ ਘਾਟਾ ਸੀਗਾ ਉਹ ਉੱਪਰੋਂ ਆਪਾਂ ਇੱਥੋਂ ਕਟਾਈ ਕਰ ਦੇਵਾਂਗੇ ਇਸ ਤਰੀਕੇ ਸਿੱਧੀ ਨਿਸ਼ਾਨ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵਰਕ ਵਾਲਿਆਂ ਦਾ ਵਰਕ ਕਿਸ ਤਰੀਕੇ ਕਰਦੇ ਨੇ ਕਢਾਈ ਵਾਲੇ, ਕਿ ਬੁਟੀਕ ਵਾਲਿਆਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਸੂਟ ਸਿਲਾਈ ਕਰਨੇ ਨੂੰ। ਦੇਖੋ ਵਰਕ ਕਰਨ ਵਾਲਿਆਂ ਨੇ ਦੇਖੋ ਕਿਸ ਤਰ੍ਹਾਂ ਨੀਚੇ ਤੋਂ ਕੀਤਾ, ਇੱਥੋਂ ਕਿੰਨੀ ਜਗ੍ਹਾ ਥੋੜ੍ਹੀ ਛੱਡੀ ਏ, ਇੱਥੋਂ ਜ਼ਿਆਦਾ ਛੱਡਤੀ ਏ, ਇੱਥੋਂ ਫਿਰ ਘੱਟ ਛੱਡਤੀ। ਕਿ ਉਹਨਾਂ ਨੂੰ ਚਾਹੀਦਾ ਸੀਗਾ ਕਾਣ ਨੂੰ ਪ੍ਰੋਪਰ ਛੱਡ ਕੇ ਨੀਚੇ ਤੇ ਕਢਾਈ ਕਰਨੀ। ਹੁਣ ਸਾਨੂੰ ਬੁਟੀਕ ਵਾਲਿਆਂ ਨੂੰ ਕਿੰਨੀ ਪ੍ਰੋਬਲਮ ਆਉਣੀ, ਇਹਨੂੰ ਕੱਟ ਕੇ ਫਿਰ ਸਾਨੂੰ ਨਾਲ ਕੱਪੜਾ ਅਟੈਚ ਕਰਨਾ ਪੈਣਾ ਨੀਚੇ ਪਾਉਣ ਵਾਸਤੇ, ਫਿਰ ਫੋਲਡ ਹੋਣਾ। ਇਸ ਤਰ੍ਹਾਂ ਕਢਾਈ ਵਾਲਿਆਂ ਨੂੰ ਥੋੜ੍ਹਾ ਜਿਹਾ ਚਾਹੀਦਾ ਧਿਆਨ ਦੇਣਾ ਵੀ ਮਹਿੰਗੇ ਸੂਟ ਨੇ ਫੈਂਸੀ ਤੇ ਉਹਨਾਂ ਦੇ ਜੋ ਵਰਕ ਕਰਨਾ ਹੈ ਉਹ ਸਹੀ ਢੰਗ ਨਾਲ ਕਰਨਾ ਚਾਹੀਦਾ, ਨੀਚੇ ਤੋਂ ਕੱਪੜੇ ਨੂੰ ਕਾਣ ਵਗੈਰਾ ਕੱਟ ਕੇ। ਹੁਣ ਇਹ ਆਪਣਾ ਦਿੱਤਾ ਹੈ ਚੌਰਸ ਨੈਕ, ਇਹਦੇ ਵੀ ਪ੍ਰੋਪਰ ਪੂਰਾ ਨਹੀਂ ਹੈਗਾ ਵਰਕ, ਆਹ ਦੇਖੋ ਇੱਧਰ ਨੂੰ ਟੇਢਾ ਜਾ ਰਿਹਾ ਵਾ, ਤੇ ਇਹਨੂੰ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਸਹੀ ਢੰਗ ਨਾਲ ਕਰਨਾ ਚਾਹੀਦਾ ਵਾ। ਉਹਨਾਂ ਤੱਕ ਮੇਰੇ ਚੈਨਲ 'ਤੇ ਪਾਈ ਹੋਈ ਵੀਡੀਓ ਦਾ ਜੇ ਮੈਸੇਜ ਚੱਲ ਜੇ ਤਾਂ ਬਹੁਤ ਵਧੀਆ ਗੱਲ ਆ ਵੀ ਉਹ ਧਿਆਨ ਦੇਣ ਕਢਾਈ ਵਾਲੇ, ਪ੍ਰੋਪਰ ਸਿੱਧਾ ਕਰਕੇ ਡਰਫ ਕਰਕੇ ਫਿਰ ਕਢਾਈ ਕਰਨ ਕਿ ਬੁਟੀਕ ਵਾਲਿਆਂ ਨੂੰ ਮੁਸ਼ਕਲ ਨਾ ਆਵੇ ਕਿ ਇਸ ਕੱਪ ਹੁਣ ਕਢਾਈ ਨੂੰ ਆਪਾਂ ਵਿੱਚੋਂ ਕੱਪੜਾ ਕੁਛ ਕੱਟ ਵੀ ਨਹੀਂ ਸਕਦੇ ਹੈਗੇ। ਇਹਨੂੰ ਆਪਾਂ ਹੁਣ ਦੱਸਦੇ ਹਾਂ ਵੀ ਇਹਨੂੰ ਆਪਾਂ ਸੈਟਿੰਗ ਕਿਵੇਂ ਕਰਨਾ ਵਾ, ਇਹਨੂੰ ਹੱਲ ਕਿਸ ਕਿਸ ਤਰੀਕੇ ਕਰਨਾ ਇਹਦਾ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਦਾਂ ਲੈਣਾ ਵਾ, ਕਢਾਈ ਨੂੰ ਇਸ ਤਰ੍ਹਾਂ ਫੋਲਡ ਕਰਨਾ ਵਾ ਨੀਚੇ ਤੋਂ, ਆਹ ਕੋਨੇ ਨਾਲ ਕੋਨਾ ਮਿਲਾ ਕੇ ਇੱਥੇ ਆਪਾਂ ਸੂਈ ਲਗਾ ਦੇਣੀ ਹੈ। ਫਿਰ ਦੂਸਰੇ ਪਾਸੇ ਆਪਾਂ ਇੱਧਰੋਂ ਮਿਲਾ ਕੇ ਸੂਈ ਲਗਾ ਦੇਣੀ ਹੈ। ਚੱਲ ਤੂੰ ਚੱਲ ਉੱਧਰ ਹੀ ਕਿਸੇ ਜਾ ਤੂੰ ਜਰਾ। ਇਸ ਤਰ੍ਹਾਂ ਧਿਆਨ ਰੱਖਣਾ ਹੁੰਦਾ ਵੀ ਕੱਪੜਾ ਖਿਸਕੇ ਨਾ, ਉੱਪਰ ਵਾਲੀ ਨਿਸ਼ਾਨੀ ਹੈ।
ਇਹ ਹੈਗਾ ਆਪਣੇ ਅਗਲੇ ਪੱਲੇ ਦਾ ਡਰਾਫ ਤੇ ਕਟਾਈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਬਾਜੂ ਬਾਰੇ। ਬਾਜੂ ਦੇ ਜਿਵੇਂ ਆਹ ਡਿਜ਼ਾਈਨ ਦਿੱਤਾ ਹੋਇਆ, ਇਹਨੂੰ ਆਪਾਂ ਪ੍ਰੋਪਰ ਦੇਖ ਲੈਣਾ ਵੀ ਕਿੰਨਾ ਵਾ। ਬਾਰਾਂ ਇੰਚ ਆ ਗਿਆ, ਬਾਰਾਂ ਦਾ ਹਾਫ ਆ ਗਿਆ ਛੇ ਇੰਚ, ਪੰਜ ਛੇ ਇੰਚ ਆ ਗਿਆ। ਇਹ ਕੰਨੀ ਹੁਣ ਆਪਣੀ ਕੰਨੀ ਜ਼ਿਆਦਾ ਚੌੜੀ ਹੈ, ਇਹਨੂੰ ਆਪਾਂ ਤੇਰਾਂ ਇੰਚ ਲੈ ਲੈਣਾ। ਇਧਰ ਤੇਰਾਂ ਦੀ ਨਿਸ਼ਾਨੀ ਲਾ ਲਈ ਆਪਾਂ ਵੀ ਕਢਾਈ ਜਿਹੜੀ ਮੂਹਰੀ ਦੇ ਬਰੋਬਰ ਆਵੇ। ਆਹ ਅੱਧਾ ਇੰਚ ਕੰਨੀ ਜਿਹੜੀ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦੇਵਾਂਗੇ ਕਿ ਜ਼ਿਆਦਾ ਚੌੜੀ ਹੈ, ਸਿਲਾਈ ਕਰਨ ਲੱਗਿਆਂ ਆਪਾਂ ਨੂੰ ਬਾਹਰ ਨਾ ਦਿਸੇ। ਤੇ ਬਾਜੂ ਤਿਆਰ ਕਰਨੀ ਆਪਾਂ ਵੀਹ ਇੰਚ, ਇੱਥੋਂ ਕਢਾਈ ਤੋਂ ਲੈ ਕੇ ਇੱਕੀ ਇੰਚ ਲਾਵਾਂਗੇ ਇਸ ਤਰੀਕੇ। ਤੇ ਹੁਣ ਜਿਹੜੀ ਆਪਣੀ ਆ ਅੱਧੀ ਕੰਨੀ ਜ਼ਿਆਦਾ ਵਾ, ਇਹਨੂੰ ਕਟਾਈ ਕਰ ਦੇਵਾਂਗੇ। ਇਹ ਸਰਦੀਆਂ ਦੇ ਸੂਟ, ਪਾਰਟੀ ਵੇਅਰ ਸੂਟ ਜਿਹੜੇ ਉਹਦੀ ਬਾਜੂ ਆਪਾਂ ਘੱਟ ਨਹੀਂ ਰੱਖਦੇ ਕਿ ਪਾਰਟੀ ਵੇਅਰ ਸੂਟਾਂ ਦੀ ਬਾਜੂ ਜਿਹੜੀ ਹੈ ਸਰਦੀਆਂ ਲਈ ਮਤਲਬ ਵੀਹ ਦੇ ਕਰੀਬ ਹੀ ਰੱਖੀ ਦੀ ਹੈ, ਕਦੇ ਵੀਹ ਰੱਖ ਲਈਏ, ਕਦੇ ਇੱਕੀ ਰੱਖ ਲਈਏ। ਇਸ ਤਰ੍ਹਾਂ ਆਪਾਂ ਇਹਦੀ ਹੁਣ ਕਟਾਈ ਕਰਾਂਗੇ ਕੰਨੀ ਦੀ। ਇਸ ਤਰ੍ਹਾਂ ਨਾਲ ਸੈਂਟਰ 'ਚ ਫੋਲਡ ਕਰਕੇ ਆਪਾਂ ਕਿ ਆਪਣਾ ਬਰੋਬਰ ਰਵੇ। ਇਹਨੂੰ ਕੱਪੜੇ ਨੂੰ ਫਾਲਤੂ ਜਿਹੜਾ ਕੱਪੜਾ ਇਹਦੀ ਕਟਾਈ ਕਰ ਦੇਵਾਂਗੇ। ਇਸੇ ਤਰੀਕੇ ਆਪਾਂ ਦੂਸਰੀ ਬਾਜੂ ਉੱਤੇ ਧਰ ਕੇ ਹੀ ਇਹਨੂੰ ਕਟਾਈ ਕਰ ਲਵਾਂਗੇ। ਕਢਾਈ ਨਾਲ ਕਢਾਈ ਮਿਲਾ ਕੇ ਪਹਿਲਾਂ ਉੱਪਰੋਂ ਕਟਾਈ ਕਰ ਦਿਓ।
ਇਸ ਤਰੀਕੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਬਾਰੇ। ਬਾਜੂ ਦੀ ਮੂਹਰੀ ਆਪਣੀ ਜਿਹੜੀ ਹੈ ਉਹ ਆਪਣੀ ਪੂਰੀ ਪ੍ਰੋਪਰ ਜਿੰਨੀ ਆਪਾਂ ਰੱਖਣੀ ਹੈ। ਸਿਲਾਈ ਜੋਗਾ ਕੱਪੜਾ ਇੱਧਰ ਹੈਗਾ ਵਾ, ਵਰਕ ਜਿਹੜਾ ਹੈ ਮੂਹਰੀ ਜਗ੍ਹਾ ਸਹੀ ਹੈ। ਹੁਣ ਆਪਾਂ ਇਹਦਾ ਜਿਹੜਾ ਡਿਜ਼ਾਈਨ ਆ, ਆਹ ਫਲਾਵਰ ਬਣੇ ਹੋਏ ਨੇ, ਉੱਪਰ ਨੂੰ ਕਰਨੇ ਨੇ ਮੂੰਹ ਇਹਨਾਂ ਦਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਦੋਨਾਂ ਨੂੰ ਮਿਲਾ ਕੇ ਇਸ ਤਰ੍ਹਾਂ ਕਾਟ ਪਾ ਲਾਂਗੇ। ਇਹ ਤਹਿ ਬੈਠ ਨਹੀਂ ਰਹੀ ਤੇ ਆਪਾਂ ਇੱਕ ਇੱਕ ਹੀ ਤਹਿ ਲਾਵਾਂਗੇ, ਇਕੱਠੀ ਵਿੱਚ ਬੈਠਦੀ ਨਹੀਂ ਹੈਗੀ। ਇਸ ਤਰ੍ਹਾਂ ਬਰਾਬਰ ਕਰਕੇ ਮਾੜੀ ਜਿਹੀ ਪ੍ਰੈਸ ਦੀ ਭਾਨ ਪਾ ਲਾਂਗੇ। ਇੱਥੋਂ ਤਕਰੀਬਨ ਆਪਾਂ ਇੱਧਰੋਂ ਬਰੋਬਰ ਕਰਕੇ ਇੱਥੋਂ ਢਾਈ ਇੰਚ ਦੀ ਵਾਧਾ ਘਾਟਾ ਕਰਕੇ ਢਾਈ ਇੰਚ ਦੀ ਕੱਟ ਪਾ ਲਾਂਗੇ ਇਸ ਤਰੀਕੇ। ਇੱਥੋਂ ਹੁਣ ਆਪਾਂ ਨਾਪ ਲੈਣਾ, ਆਪਾਂ ਨੂੰ ਮਿਆਨੀ ਕਿੰਨੀ ਚਾਹੀਦੀ ਹੈ। ਮੂਹਰੀ ਆਪਾਂ ਨੂੰ ਪ੍ਰੋਪਰ ਪੂਰੀ ਹੈ। ਮੂਹਰੀ ਤੋਂ ਆਪਾਂ ਇੱਥੋਂ ਵਰਕ ਤੋਂ ਨੀਚੇ ਲਾ ਕੇ ਸਤਾਰਾਂ ਇੰਚ ਆ ਗਿਆ। ਸਤਾਰਾਂ ਇੰਚ ਵਾਸਤੇ ਆਪਾਂ ਹੁਣ ਮਿਆਨੀਆਂ ਕੱਟਣੀਆਂ ਨੇ ਇਸ ਤਰ੍ਹਾਂ। ਤਕਰੀਬਨ ਆਪਾਂ ਨੂੰ ਮੋਢਾ ਵੀ ਦੇਖਣਾ, ਆਪਾਂ ਨੂੰ ਮਿਆਨੀਆਂ ਕਿੰਨੀਆਂ ਚਾਹੀਦੀਆਂ ਨੇ। ਆਪਣਾ ਕੱਪੜਾ ਆ ਗਿਆ ਅੱਠ ਇੰਚ। ਆਪਾਂ ਨੂੰ ਮੋਢੇ ਵਾਸਤੇ ਦਸ ਇੰਚ ਮੋਢਾ ਤਿਆਰ ਚਾਹੀਦਾ ਆਪਾਂ ਨੂੰ। ਛਾਤੀ ਹੈਗੀ, ਬਰੈਸਟ ਹੈਗੀ ਉਹਨਾਂ ਦੀ ਸਾਢੇ ਉੱਨੀ। ਤੇ ਆਪਾਂ ਪਹਿਲਾਂ ਆਪਾਂ ਇਸ ਤਰ੍ਹਾਂ ਕਰ ਲੈਂਦੇ ਸੀ, ਇਸ ਤਰੀਕੇ ਮਿਆਨੀ ਕੱਟ ਲੈਂਦੇ ਸੀਗੇ ਟੇਢੀ। ਹੁਣ ਆਪਾਂ ਇਸ ਤਰ੍ਹਾਂ ਨਹੀਂ ਕੱਟਣੀ ਹੈਗੀ, ਇਸ ਕਰਕੇ ਨਹੀਂ ਕੱਟਣੀ, ਜਿਹੜੇ ਫਲਾਵਰ ਨੇ ਆਹ ਇਹਨਾਂ ਦੀ ਸ਼ੇਪ ਦੋ ਮਿਆਨੀਆਂ ਦੀ ਤੇ ਸਹੀ ਰਹੇਗੀ, ਦੋ ਮਿਆਨੀਆਂ ਦੀ ਸਹੀ ਨਹੀਂ ਰਹਿਣੀ, ਦੋ ਦੀ ਉੱਪਰ ਨੂੰ ਚੱਲ ਜਾਏਗੀ, ਦੋ ਨੂੰ ਨੀਚੇ ਦੀ ਚੱਲ ਜਾਏਗੀ। ਇਸ ਕਰਕੇ ਆਪਾਂ ਇਸ ਤਰ੍ਹਾਂ ਨਹੀਂ ਕੱਟਣੀ, ਆਪਾਂ ਸਿੱਧਾ ਹੀ ਕੱਟਾਂਗੇ। ਜਿਵੇਂ ਇਸ ਤਰ੍ਹਾਂ ਲਗਾ ਲੈਣਾ ਆਪਾਂ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇ ਦੋਨੇ ਪੱਲਿਆਂ ਦੀ ਲੰਬਾਈ, ਚੌੜਾਈ, ਅੱਗੇ ਵਾਲੀ ਵੀ ਪਿੱਛੇ ਵਾਲੀ ਵੀ ਉਤਾਰ ਲੈਣੀ, ਉਸ ਤੋਂ ਬਾਅਦ ਕਰਨਾ। ਹੁਣ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ, ਜਿਵੇਂ ਆਪਣਾ ਡਿਜ਼ਾਈਨ ਆ ਵੀ ਆਪਣਾ ਸਿੱਧਾ ਜਾਵੇ, ਇਸ ਤਰ੍ਹਾਂ ਰੱਖ ਲਿਆ ਕੱਪੜਾ। ਇਸ ਤਰ੍ਹਾਂ ਹੁਣ ਆਪਾਂ ਸ਼ੇਪ ਬਣਾਵਾਂਗੇ ਇਹਦੀ।
ਤੱਕ ਸਤਾਰਾਂ ਦੇ ਬਜਾਏ ਆਪਾਂ ਅਠਾਰਾਂ ਲਾ ਲਾਂਗੇ। ਇੱਥੋਂ ਆਪਾਂ ਨੂੰ ਮੋਢਾ ਚਾਹੀਦਾ ਬਾਰਾਂ ਇੰਚ ਰੱਖਾਂਗੇ ਆਪਾਂ ਤਕਰੀਬਨ, ਕਿ ਦਸ ਇੰਚ ਤਿਆਰ ਚਾਹੀਦਾ ਸਿਲਾਈ ਜੋਗਾ ਵੀ। ਇੱਥੇ ਹੈਗਾ ਆਪਣਾ। ਇੱਥੋਂ ਆਪਾਂ ਸਿੱਧੀ ਇਸ ਤਰੀਕੇ ਸ਼ੇਪ ਮਿਲਾ ਲਾਂਗੇ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਕੈਂਚੀ ਇੱਧਰ ਰੱਖ ਲਓ, ਵਾਧੂ ਕੋਈ ਗੱਲ ਨਹੀਂ। ਇਹ ਆਪਣੀ ਦੋ ਮਿਆਨੀ ਹੋਈਆਂ, ਦੋ ਆਪਾਂ ਹੋਰ ਕੱਟਣੀਆਂ ਨੇ ਹੁਣ ਇਸ ਤਰ੍ਹਾਂ। ਇਹਦੇ ਉੱਤੇ ਧਰ ਕੇ ਆਪਾਂ ਵੀ ਕੱਟ ਸਕਦੇ ਹਾਂ ਜੇ ਪੂਰਾ ਆਂਦਾ ਹੋਇਆ ਤਾਂ। ਹੁਣ ਇਹ ਇੱਥੋਂ ਪੂਰਾ ਨਹੀਂ ਆਉਣਾ, ਕੱਪੜਾ ਥੋੜ੍ਹਾ ਜਿਹਾ ਘੱਟ ਜਾਂਦਾ ਵਾ। ਇੱਥੇ ਚੈੱਕ ਕਰਾਂਗੇ ਵੀ ਆਪਣਾ ਪੂਰਾ ਆਉਂਦਾ ਕਿ ਨਹੀਂ। ਬਾਰਾਂ ਇੰਚ ਹੁੰਦਾ, ਜੇ ਬਾਰਾਂ ਇੰਚ ਹੋ ਜਾਏਗਾ ਫਿਰ ਆਪਾਂ ਕਟਾਈ ਕਰਾਂਗੇ ਇਹਦੀ, ਤੇ ਨਹੀਂ ਹੋਗਾ ਤਾਂ ਨਹੀਂ ਕਰਾਂਗੇ। ਬਸ ਹੋ ਗਿਆ ਪੂਰਾ। ਇੱਥੋਂ ਆਪਾਂ ਇਹਦੀ ਆਹ ਕੰਨੀ ਵਾਲਾ ਕੱਪੜਾ ਥੋੜ੍ਹਾ ਜਿਹਾ ਵੱਧ ਕਰਨਾ ਪਏਗਾ ਆਪਾਂ ਨੂੰ। ਇਸ ਤਰੀਕੇ ਆਪਾਂ ਇਹਦੀ ਸ਼ੇਪ, ਕੰਨੀ ਜਿਹੜੀ ਚੌੜਾਈ ਜ਼ਿਆਦਾ ਹੈ, ਅੱਧਾ ਇੰਚ ਆਪਾਂ ਕਟਾਈ ਕਰ ਦੇਣੀ ਹੈ, ਇਸ ਕਰਕੇ ਕੰਨੀ ਵਾਲਾ ਕੱਪੜਾ ਥੋੜ੍ਹਾ ਜਿਹਾ ਅੱਧਾ ਇੰਚ ਵੱਧ ਰੱਖ ਲਿਆ। ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਾਈ ਕਰ ਦੇਵਾਂਗੇ। ਇਹ ਹੈਗਾ ਆਪਣੇ ਪ੍ਰਿੰਟ ਸੂਟ ਦੀ ਮਿਆਨੀਆਂ ਦਾ ਡਰਾਫਟ ਤੇ ਕਟਾਈ। ਇਹਦੇ ਵਿੱਚ ਵੀ ਆਪਾਂ ਕੱਟ ਕਰ ਦੇਵਾਂਗੇ ਕਿ ਜਿਹੜਾ ਡਿਜ਼ਾਈਨ ਆ ਫਲਾਵਰ ਦਾ, ਇਹ ਜਿਹੜਾ ਚਾਰਾਂ ਮਿਆਨੀਆਂ ਨਾਲ ਉੱਪਰ ਨੂੰ ਹੀ ਜਾਵੇ ਮੋਢੇ ਵਾਲੇ ਪਾਸੇ ਨੂੰ। ਜੇ ਆਪਾਂ
ਕਟਾਈ ਕਰਨ ਲੱਗੇ ਹਾਂ, ਸਭ ਤੋਂ ਪਹਿਲਾਂ ਆਪਾਂ ਜੋ ਪਿਛਲਾ ਪੱਲਾ ਰੱਖਣਾ ਹੈ, ਪੂਰਾ ਦੇਖਣਾ ਵਾ ਵੀ ਜਿਵੇਂ ਅਗਲੇ ਪੱਲੇ ਦੇ ਫਲਾਵਰ ਨੇ ਉੱਪਰ ਨੂੰ ਮੂੰਹ ਆ, ਉਸੇ ਤਰ੍ਹਾਂ ਹੀ ਪਿੱਛੇ ਵਾਲੇ ਪੱਲੇ ਦੇ ਵੀ ਉੱਪਰ ਨੂੰ ਹੋਣੇ ਚਾਹੀਦੇ ਨੇ। ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ ਹੈਗੇ, ਇਸ ਤਰ੍ਹਾਂ ਹੀ ਕੱਟ ਦਿੰਦੇ ਹਾਂ। ਫਿਰ ਕੀ ਹੁੰਦਾ ਵੀ ਜਿਹੜੇ ਫਲਾਵਰ ਨੇ ਪਿਛਲੇ ਪੱਲੇ ਦੇ ਨੀਚੇ ਨੂੰ ਮੂੰਹ ਹੋ ਜਾਂਦਾ, ਅਗਲੇ ਪੱਲੇ ਦੇ ਉੱਪਰ ਨੂੰ। ਇਸ ਤਰ੍ਹਾਂ ਜਦੋਂ ਵੀ ਕਟਾਈ ਕਰਨੀ ਆਪਾਂ ਧਿਆਨ ਰੱਖਣਾ ਵਾ, ਫਲਾਵਰ ਜਿਹੜੇ ਨੇ ਇੱਕ ਸਾਈਡ ਨੂੰ ਹੋਣੇ ਚਾਹੀਦੇ ਨੇ। ਹੁਣ ਦੂਸਰੇ ਨੰਬਰ ਦਾ ਟੌਪਿਕ ਇਹ ਹੈਗਾ ਵੀ ਆਪਣਾ ਜਿਹੜਾ ਆਹ ਵਿੱਚ ਬਰੋਡ ਆ ਨੈਕ ਦੇ, ਇਹ ਜ਼ਿਆਦਾ ਵਾ, ਚਾਰ ਇੰਚ ਆ ਰਿਹਾ, ਕਿ ਆਪਾਂ ਰੱਖਣਾ ਵਾ ਤਿੰਨ ਇੰਚ, ਢਾਈ ਇੰਚ ਰਹਿ ਜਾਏਗਾ ਤਿਆਰ, ਅੱਧਾ ਇੰਚ ਆਪਣਾ ਸਿਲਾਈ ਚੱਲ ਜੂ ਦੋਨਾਂ ਪਾਸੇ। ਇਹਨੂੰ ਆਪਾਂ ਇੱਥੇ ਨਿਸ਼ਾਨੀ ਲਾ ਲਈ।
ਪਿਛਲੇ ਪੱਲੇ ਤੋਂ ਇਹਨੂੰ ਆਪਾਂ ਅੱਗੇ ਵਧਾ ਕੇ ਰੱਖਾਂਗੇ। ਇਸ ਤਰ੍ਹਾਂ ਅੱਧਾ ਇੰਚ ਵਧਾ ਕੇ ਅੱਗੇ ਰੱਖ ਕੇ, ਜਦੋਂ ਆਪਾਂ ਤੀਰੇ ਡਰਾਫ ਲੈਣਾ, ਉਹਨੂੰ ਇੱਥੋਂ ਨਹੀਂ ਲੈਣਾ ਹੈਗਾ, ਆਪਾਂ ਇੱਥੋਂ ਐਡ ਕਰਨਾ ਵਿੱਚ ਤੀਰਾ। ਜਿਵੇਂ ਆਪਾਂ ਉਹਨਾਂ ਦਾ ਸੱਤ ਦੀ ਕਟਾਈ ਕਰਨੀ ਹੈ, ਧਿਆਨ ਰੱਖਣਾ ਜਦੋਂ ਵੀ ਵੀ ਇਹਨੂੰ ਨਹੀਂ ਵਿੱਚ ਨਾਲ ਲੈਣਾ, ਇਹ ਅੱਧਾ ਇੰਚ ਛੱਡ ਕੇ ਫੇਰ ਆਪਾਂ ਨਿਸ਼ਾਨੀ ਲਾਉਣੀ ਹੈ। ਇੱਥੋਂ ਆਪਾਂ ਬਰੋਬਰ ਕਰ ਲੈਣਾ, ਇੱਥੋਂ ਕੋਈ ਫਰਕ ਨਹੀਂ ਦੇਣਾ, ਅੱਗੇ ਵਾਲਾ ਪੱਲਾ ਪਿੱਛੇ ਵਾਲਾ ਪੱਲਾ ਬਰੋਬਰ ਰੱਖ ਕੇ ਇਸ ਤਰ੍ਹਾਂ। ਹੁਣ ਆਪਾਂ ਇੱਥੇ ਵੀ ਸੱਤ ਦੀ ਨਿਸ਼ਾਨੀ ਲਾ ਲੈਣੀ ਹੈ। ਇਸ ਤਰ੍ਹਾਂ ਨਿਸ਼ਾਨੀ ਜਿਹੜੀ ਹੈ ਥੋੜ੍ਹੀ ਜਿਹੀ ਆਪਣੀ ਟੇਢੀ ਜਾਏਗੀ, ਇੱਥੇ ਨਾਲੋਂ ਇੱਥੇ ਅੱਧੇ ਇੰਚ ਦਾ ਫਰਕ ਪਏਗਾ। ਸਾਢੇ ਸੱਤ ਦੀ ਲਾਣੀ ਹੈ, ਸਾਢੇ ਸੱਤ ਆਪਣੀ ਇੱਥੇ ਆ ਗਿਆ। ਇੱਥੇ ਆਪਾਂ ਲਾਵਾਂਗੇ ਚੌਵੀ ਦੀ ਨਿਸ਼ਾਨੀ। ਚੌਵੀ ਤੋਂ ਇੱਥੋਂ ਆਪਾਂ ਸਿੱਧੀ ਇੱਥੇ, ਇਹ ਆਪਣੀ ਅੱਗੇ ਆ ਗਈ ਜਗ੍ਹਾ। ਪੰਜ ਇੰਚ, ਪੰਜ ਦਾ ਹਾਫ ਆ ਗਿਆ ਢਾਈ, ਢਾਈ ਨੂੰ ਇੱਥੋਂ ਇਸ ਤਰੀਕੇ ਰੌਂਡ ਵਿੱਚ ਪਾਣੀ ਹੈ ਜਿਹੜੀ ਇਹ ਨਿਸ਼ਾਨੀ ਹੈ, ਇਹਨੇ ਰੌਂਡ 'ਚ ਹੀ ਕਟਾਈ ਕਰਨੀ ਹੈ। ਇੱਥੋਂ ਅੱਧੇ ਇੰਚ ਦੀ ਆਪਾਂ ਸ਼ੇਪ ਦੇਵਾਂਗੇ, ਨਾਲ ਕੱਪੜਾ ਜਿਹੜਾ ਵਾ ਵੱਧ ਘੱਟ ਇੱਕ ਬਰੋਬਰ ਕੱਟਿਆ ਜਾਂਦਾ। ਜੇ ਇੱਥੋਂ ਵੀ ਨੈਕ ਦੀ ਜਿਹੜੀ ਕਢਾਈ ਸੀ ਉਹ ਵੀ ਕੋਈ ਵੱਡੀ ਲੰਬਾਈ 'ਚ ਵੱਧ ਸੀ ਕਿ ਘੱਟ ਸੀ, ਉਹ ਵੀ ਕੱਟ ਕੇ ਆਪਾਂ ਬਰੋਬਰ ਕਰ ਲਈਏ। ਹੁਣ ਆਪਾਂ ਜਿਹੜੀ ਕਾਟ ਪਾਣੀ ਹੈ ਇਹ ਵਾਲੀ, ਇਸ ਤਰ੍ਹਾਂ ਦੋ ਪਿਛਲੇ ਪੱਲੇ ਛੱਡ ਕੇ ਧਿਆਨ ਨਾਲ ਦੇਖ ਲੈਣੇ, ਪਿਛਲੇ ਦੋਨੇ ਪੱਲੇ ਨੀਚੇ ਛੱਡ ਤੇ ਉੱਪਰ ਵਾਲੇ ਦੋਨੇ ਪੱਲੇ ਫੜ ਕੇ ਇਸ ਤਰ੍ਹਾਂ ਦੀ ਕਟਾਈ ਕਰਾਂਗੇ। ਇਹ ਹੈਗਾ ਆਪਣਾ ਤੀਰੇ ਦਾ ਡਰਾਫ ਤੇ ਕਟਾਈ। ਇਸ ਤਰ੍ਹਾਂ ਤੁਹਾਡੇ ਵੀ ਜਿਹੜੇ ਫੈਂਸੀ ਸੂਟ ਹੁੰਦੇ ਨੇ, ਉਹਨਾਂ ਨੂੰ ਇਸ ਤਰੀਕੇ ਪਹਿਲਾਂ ਸਵਾਰਾ ਕਰਕੇ ਵਿਛਾ ਕੇ ਪ੍ਰੈਸ ਮਾਰ ਕੇ ਡਰਾਫ ਕਰ ਲਓ, ਉਸ ਤੋਂ ਬਾਅਦ ਕਟਾਈ ਕਰੋ, ਕਿਉਂਕਿ ਵਧੀਆ ਸੂਟ ਫੈਂਸੀ ਜਿਹੜੇ ਨੇ ਉਹਨਾਂ ਨੂੰ ਆਪਾਂ ਧਿਆਨ ਨਾਲ ਹੀ ਕਟਾਈ ਕਰਨੀ ਹੈ, ਕੱਪੜਾ ਵੀ ਐਨ ਪੂਰਾ ਪ੍ਰੋਪਰ ਸਵਾਰਾ ਕਰਨਾ ਹੁੰਦਾ। ਵੀਡੀਓ ਵੇਖ ਕੇ ਖੁਦ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰੋ, ਫੈਂਸੀ ਸੂਟ ਤਿਆਰ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਲਾਈਕ ਤੇ ਸਬਸਕ੍ਰਾਈਬ ਕਰੋ। ਓਕੇ ਜੀ, ਬਾਏ।